ਜਿਵੇਂ ਫਿਲਮਾਂ ਦੇ ਵਿੱਚ, ਉਹ ਫਿਲਮਾਂ ਦੇ ਵਿੱਚ ਨਹੀਂ, YouTube 'ਤੇ ਮੈਂ ਦੇਖਿਆ ਵੀ ਕਹਿੰਦੇ ਨੇ ਕਈ ਬੰਦੇ ਜੇਲ੍ਹ 'ਚ ਜਾ ਕੇ ਰੋਟੀ ਖਾਂਦੇ ਨੇ, ਵੀ ਸਾਡੀ ਕਿਸਮਤ 'ਚ ਜੇਲ੍ਹ ਲਿਖੀ ਹੋਈ ਹੈ ਕੁੰਡਲੀ 'ਚ, ਜੇਲ੍ਹ ਦੀ ਰੋਟੀ ਖਾ ਲਓ ਤਾਂ ਜੇਲ੍ਹ ਕੱਟੀ ਜਾਊ। ਮੰਮੀ ਹਸਪਤਾਲ ਦੀ ਖਾਈ ਜਾਂਦੇ ਨੇ, ਡੈਡੀ ਵਾਲੀ 'ਚ ਮੰਮੀ ਕਹਿੰਦੇ ਵੀ ਹਸਪਤਾਲ 'ਚ ਨਾ ਆਉਣਾ ਪਵੇ, ਹਸਪਤਾਲ ਦੀ ਰੋਟੀ ਖਾ ਲਓ।
ਮੈਂ ਕਹਿੰਦੀ ਮੈਂ ਦੁਬਾਰਾ ਹਸਪਤਾਲ ਚ ਨਾ ਆਉਣਾ ਪਵੇ।
ਅੱਜ ਸਾਨੂੰ ਲੇਡੀਜ਼ ਨੇ, ਵੈਸੇ ਅਸੀਂ ਆ ਤਾਂ ਸਕਦੇ ਨਹੀਂ ਸੀ, ਪਹਿਲਾਂ ਮੈਂ ਤੇ ਚਾਚੀ ਆ ਗਏ, ਮੰਮੀ ਥੱਲੇ ਚਲੀ ਗਈ। ਫਿਰ ਮੰਮੀ ਕਹਿੰਦੇ ਰੋਟੀ ਖਾਣ ਆਉਣਾ ਵਾ, ਖਿਲਾਉਣੀ ਆ, ਫਿਰ ਮੰਮੀ ਵੀ ਆ ਗਏ ਉੱਪਰ।
ਮੈਂ ਕਹਿੰਦੀ ਚਾਓ ਚਾਓ।
ਹੁਣ ਡਾਕਟਰ ਸਾਹਿਬ ਰਾਊਂਡ ਮਾਰ ਕੇ ਗਏ ਨੇ, ਕਹਿੰਦੇ ਠੀਕ ਆ ਸਾਰਾ ਕੁਛ, ਪਰਸੋਂ ਤੱਕ ਛੁੱਟੀ ਦੇਣਗੇ ਸ਼ਾਇਦ।
ਡਾਕਟਰ ਵਧੀਆ ਵੀਹ ਨੂੰ ਸੋਮਵਾਰ ਨੂੰ।
ਹੂੰ ਵੀ
ਅੱਧੇ ਅੱਧੇ ਅੱਸੀ ਪਰਸੈਂਟ ਲੋਕ ਤਾਂ ਜਾਣਦੇ ਨੇ ਆਪਾਂ ਨੂੰ।
ਹੂੰ।
ਖੋਟੀ ਜਿੰਨੇ ਮੁਲਾਜ਼ਮ ਨੇ, ਉਹ ਜਿੰਨੇ ਦਵਾਈ ਲੈਣ ਆਉਂਦੇ ਨੇ ਉਹ।
ਹਾਂਜੀ। ਹੁਣ ਅੱਜ ਤੋਰਿਆ ਸੀ, ਹੁਣ ਕਹਿੰਦੇ ਵੀ ਵਾਸ਼ਰੂਮ ਤੁਸੀਂ ਅੱਜ ਆਪ ਜਾਣਾ ਵਾ, ਨਾਲ ਬੰਦਾ ਹੁੰਦਾ ਵਾ ਵੀ ਮੂਵਮੈਂਟ ਹੋਵੇ ਥੋੜ੍ਹੀ ਜਿਹੀ।
ਹੂੰ।
ਉਹ ਕਹਿੰਦੇ ਦੋ ਜਾਣਿਆਂ ਨੂੰ ਨਾਲ ਲੈ ਕੇ ਫੇਰ ਜਾਣਾ, ਸਕੰਜੇ ਦੇ ਫੜ ਕੇ ਜਾਣਾ।
ਹੂੰ ਹੂੰ। ਹੋਰ ਕਿਆ।
ਕਹਿੰਦੇ ਕਈ ਵਾਰ ਚਾ- ਕਹਿੰਦੇ ਅੰਕਲ ਜੀ ਥੱਲੇ ਨਹੀਂ ਝਾਕਣਾ, ਜੇ ਥੱਲੇ ਝਾਕੇ ਘੰਮੇਰ ਆ ਜਾਣੀ, ਸਾਤੋਂ ਸਾਂਭਿਆ ਨਹੀਂ ਜਾਣਾ। ਉਹ ਤਾਂ ਬਦਲੀਆਂ ਬਦਲੀਆਂ ਜਾਣੇ ਕੁੜੀਆਂ
ਜੀ।
ਉਹ ਵੀ ਦੋ ਤਿੰਨ ਚਾਰ ਪੰਜ ਦਿਨ ਦਾ ਫਿਰ ਬੰਦਾ ਮਰੀਜ਼ ਪਿਆ ਵੀ ਆ।
ਥੈਰੇਪੀ ਵਾਲੀਆਂ।
ਹੂੰ।
ਜਿਹੜੀ ਮੈਡਮ ਆਈ ਸੀਗੀ ਉਹ ਪੂਰੀ ਖਤਰਨਾਕ ਸੀਗੀ, ਡੈਡੀ ਕਹਿੰਦੇ ਜਿਵੇਂ ਸਕੂਲ ਦੀਆਂ ਮੈਡਮਾਂ ਹੁੰਦੀਆਂ ਨੇ ਉਵੇਂ ਸੀਗੀ,
ਹੂੰ।
ਉਹ ਕਹਿੰਦੀ ਫਿਰ ਬਾਅਦ ਚ ਕਹਿ ਕੇ ਗਈ ਹੈ, ਕਹਿੰਦੀ ਆਂਟੀ ਫਿਰ ਬੰਦਾ ਉਹ ਚੱਲਦਾ ਨਹੀਂ, ਕੀ ਕਰੀਏ ਕਹਿੰਦੀ ਹੁਣ।
ਹਾਂ।
ਹਾਂ, ਉਹੀ ਤਾਂ ਫਿਰ ਉੱਥੇ ਸਟਕ ਹੋ ਜਾਣਾ ਮੈਂ ਤਾਂ ਆਪ ਕਿਹਾ।
ਹਾਂ, ਐਡੀ ਆਵਾਜ਼ ਸੀ ਉਹਨਾਂ ਦੀ।
ਹੂੰ।
ਰੋਹ ਵਾਲੀ ਪੂਰੀ
ਚੀਕਾਂ ਪਵਾਤੀਆਂ ਡੈਡੀ ਕਹਿੰਦੇ।
ਪੂਰੀ ਪੂਰੀ ਹਾਂ।
ਜੇ
ਨਹੀਂ ਤਾਂ ਬੰਦਾ ਹੱਥ ਹੀ ਨਾ ਲਾਉਣ ਦੇਵੇ
ਚੱਲ
ਹਾਂ, ਚੌਲ
ਵੀ ਦਰਦ ਹੁੰਦਾ।
ਹੁਣ ਤੂੰ ਖਾ ਲਾ।
ਚੌਲ ਲੈ ਲਓ ਥੋੜੀ।
ਜਿਹੜੀ ਲੱਤ ਵੱਧ ਖਰਾਬ ਸੀਗੀ ਉਹ 'ਚ ਦੁੱਖ ਘੱਟ ਲੱਗ ਰਿਹਾ, ਜਿਹੜੀ ਘੱਟ ਖਰਾਬ ਸੀ ਉਹ 'ਚ ਵੱਧ ਲੱਗ ਰਿਹਾ। ਫਿਰ ਡਾਕਟਰ ਸਾਹਿਬ ਕਹਿੰਦੇ ਵੀ ਤੁਹਾਡਾ ਦਿਮਾਗ ਇੰਨਾ ਯੂਜ਼ ਟੂ ਹੋ ਗਿਆ ਸੀ ਦਰਦ ਦੇ, ਵੀ ਚਾਹੇ ਦਰਦ ਦੋਨਾਂ 'ਚ ਸੇਮ ਹੋਵੇ ਪਰ ਉਹਨੂੰ ਘੱਟ ਹੀ ਲੱਗੂਗਾ,
ਵੀ ਇਹ ਦੁਖਦੀ ਆ।
ਹੂੰ।
ਦਿਮਾਗ ਇੰਨੀ ਆਦਤ ਪੈ ਗਈ ਸੀਗੀ। ਕੱਲ੍ਹ ਨੂੰ ਚੜਾਉਣੀਆਂ ਨੇ ਪੌੜੀਆਂ।
ਮੈਂ ਤਾਂ ਦੋ ਠੀਕ ਆ।
ਚੱਲ ਬਸ ਮੈਂ ਨਹੀਂ ਖਾਣੀ ਹਾਂ।
ਹਲੋ।
ਟੇਸਟ ਤਾਂ ਕਰ ਲਓ ਤੁਸੀਂ।
ਥੱਲੇ ਵਾਲੀ ਮੈਡਮ ਵੀ ਵਿਚਾਰੀ ਔਖੀ ਸੀ, ਸਿਕਿਉਰਿਟੀ ਵਾਲੀ ਸੀ ਜਿਹੜੀ, ਕਹਿੰਦੀ ਉੱਪਰ ਚਲੀ ਜਾਂਦੇ ਨੇ ਮੇਰੇ ਗਾਲਾਂ ਪੈ ਜਾਂਦੀਆਂ ਨੇ, ਸਾਡੇ ਵਰਗੇ ਬੰਦੇ ਆ ਜਾਂਦੇ ਨੇ ਉੱਪਰ ਵੱਧ।
ਹੂੰ। ਇਹ ਰਵੀ ਥੱਲੇ ਨਹੀਂ ਕਰਨ ਦਿੰਦੇ
ਆਏ ਵੀ ਕੋਈ ਹੈਗਾ ਨਹੀਂ ਤਾਂ ਵੀ।
ਅੱਛਾ ਜੀ।
ਵੀ ਰੋਟੀ ਖਾਧੀ ਦਸ ਪੰਦਰਾਂ ਦਿਨ ਉੱਪਰ, ਦਸ ਪੰਦਰਾਂ ਮਿੰਟ ਉੱਪਰ ਹੀ ਰੱਖੋ ਜੀ।
ਅੱਛਾ ਜੀ।
ਇੱਕ ਜਿੱਦਣ ਮੈਂ ਆਇਆ ਗਾ ਨਾ, ਇੱਕ ਸ- ਆਪਣੇ ਛੰਦੜਾਂ ਦੀ ਲੜਕੀ ਆ ਭੈਣ,
ਤੁਸੀਂ ਵੀ ਟੇਬਲ ਤੇ ਖਾਣੀ।
ਹਾਂਜੀ
ਮਾਂਗਟਾਂ ਦੀ ਕੁੜੀ, ਮਲੋਹ ਕੋਲ ਵਿਆਹੀ ਹੋਈ ਆ ਨਾ, ਇਹ ਪਟਿਆਲਾ ਨਾਭਾ ਮਲੋਹ।
ਹਾਂਜੀ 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 ਹਾਂਜੀ।
ਉਹਦਾ ਘਰ ਵਾਲਾ ਆ ਗਿਆ, ਕਹਿੰਦਾ ਜੀ ਤੁਸੀਂ ਵੀਡੀਓ ਬਣਾਉਂਦੇ ਹੋ? ਮੈਂ ਕਿਹਾ ਹਾਂ। ਕਹਿੰਦਾ ਮੈਂ ਉਰੇ ਵਿਆਹ ਵੀ ਮੈਂ ਇਕੱਲਾ ਹੀ ਇਕੱਲਾ ਜਮਾਈ ਆ, ਵੀ ਮੇਰੀ ਸੱਸ ਆ ਜਿਹੜੀ ਫੌਜਣ ਆ, ਉਹ ਕਹਿੰਦਾ ਬਹੁਤ ਬਿਮਾਰ ਰਹਿੰਦੀ ਆ ਤੇਰੀ ਮੰਮੀ ਨੂੰ ਬਈ ਉਹ ਸਟੱਡ ਪਏ ਨੇ।
ਅੱਛਾ। ਹੂੰ।
ਅਸੀਂ ਕਿਹਾ ਵੀ ਸਾਡੇ ਕੋਲ ਰਹੋ, ਉਹ ਕਹਿੰਦੀ ਵੀ ਮੈਂ ਨਹੀਂ ਜਾਣਾ, ਮੈਂ ਉਰੇ ਰਹਿਣਾ ਮਰਦੇ ਦਮ ਤੱਕ।
ਅੱਛਾ ਜੀ।
ਹਾਂ, ਬੜੇ ਖੁਸ਼ ਹੋਏ, ਮਿਲ ਕੇ ਗੱਲਾਂ ਮਾਰਦੇ ਰਹੇ। ਕਹਿੰਦਾ ਪਹਿਲਾਂ ਤੁਹਾਡੇ ਨੰਬਰ ਪਹਿਲਾਂ ਹੀ ਖੋਲੂ, ਕਹੂਗੀ ਆ ਗਈ ਵੀਡੀਓ ਤੋਂ, ਦੇਖੋ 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 ਦੇਖੋ। ਹੈਂ, ਭੈਣ ਦੇਖੂਗੀ ਹੁਣ ਉਹਨੂੰ ਪਤਾ ਲੱਗ ਜੂਗਾ ਵੀ ਮੇਰਾ ਜ਼ਿਕਰ ਕਰਿਆ ਇਹ।
ਅੱਛਾ ਜੀ।
ਇਹ ਚੌਦਾਂ ਤਰੀਕ ਦਾ ਨਾ ਪੰਦਰਾਂ ਤਰੀਕ ਦੀ ਗੱਲ ਆ।
ਹੂੰ ਹੂੰ।
ਹੂੰ।
ਢੂਹੀ ਵਾਲਾ ਟੀਕਾ ਲਾਤਾ ਤੁਹਾਡਾ ਨਾ ਜਿਹੜੀ, ਢੂਹੀ ਵਾਲਾ ਟੀਕਾ।
ਹੈਂ ਪੁੱਤਰ, ਅੱਜ ਢੂਹੀ ਵਾਲਾ ਟੀਕਾ ਲਾ ਤਾਂ ਰੋਜ਼ ਢਿੱਡ 'ਚ ਲਾਉਂਦੇ ਨੇ ਗਾੜਾ ਖੂਨ ਵਾਲਾ,
ਉਦੋਂ ਜਿੱਦਣ ਤੁਸੀਂ ਆਏ ਉਦੋਂ ਵੀ ਮੇਰੇ ਕੋਲ ਭੈਣ ਸੀਗਾ ਡਾਕਟਰ ਕੋਲ ਆ ਕੇ ਗਿਆ ਸੀ।
ਹਾਂ, ਪਤਲਾ ਕਰਨ
ਕਹਿੰਦਾ ਸੀ ਲੰਗਰ
ਵੀ
ਵਾਸਤੇ ਵੀ ਖੂਨ ਗਾੜਾ।
ਲਾਇਆ, ਕਹਿੰਦਾ ਭੈਣ ਜੀ ਨਾਲ ਕੋਈ
ਪਤਲਾ ਹੋ ਜਾਵੇ, ਇਹਨਾਂ ਨੂੰ ਪਤਾ ਹੋਣਾ ਗਾ ਨਾ।
ਹੂੰ ਹੂੰ ਹੂੰ।
ਗੱਲ ਹੋਈ ਸੀ, ਕਹਿੰਦਾ ਉਹ ਕਹਿੰਦੇ ਸੀ ਪ੍ਰਸ਼ਾਦ ਪੰਜ
ਰੋਜ਼ ਤਾਂ ਰਿਪੋਰਟਾਂ ਕੱਢਦੇ ਨੇ।
<laughs>
ਆਪਣਾ ਸੀਗਾ ਚੌਦਾਂ ਗ੍ਰਾਮ ਅੱਸੀ ਕੁਛ, ਪਤਾ ਨਹੀਂ ਕੀ ਹੁੰਦਾ ਉਹ, ਦੋ ਗ੍ਰਾਮ ਘਟ ਗਿਆ,
ਛੇ ਗੱਲਾਂ ਲੰਘ ਸੁੱਖ ਨਾਲ। ਫਿਰ ਉਹ ਕਾਰਡ ਵੀ ਦੇ ਕੇ ਕਹਿੰਦਾ ਭਾਈ ਸਾਹਿਬ ਨਾਲ ਵੀ ਕਾਰਡ ਦੇ ਗਿਆ ਉਹ।
ਅੱਛਾ ਜੀ।
ਬਾਰਾਂ ਗ੍ਰਾਮ ਅੱਸੀ ਰਹਿ ਗਿਆ।
ਚਲੋ ਇਹ ਤਾਂ ਹੋ ਜਾਣਾ ਪੂਰਾ ਛੇ ਮਹੀਨੇ।
ਰਵੀ ਇੱਥੇ ਪਾਈਪਾਂ ਲਾ ਦਿੰਦੇ ਨੇ ਗੋਡੇ 'ਚ ਆਪਰੇਸ਼ਨ ਕਰਕੇ, ਇੱਕ ਉੱਥੇ ਭਾਂਡਾ ਰੱਖਦੇ ਨੇ, ਉਹ ਖੂਨ
ਅੱਛਾ ਜੀ।
ਇਹਨਾਂ ਦੀ ਵੀ ਉਮਰ ਤਾਂ ਹੋਊਗੀ, ਇਹਨਾਂ ਤਾਂ ਬਸ ਸਾਲ ਸਾਲ ਵੱਡਾ ਹੋਊ।
ਗਿਰੀ ਜਾਂਦਾ। ਹਾਂ, ਮੈਂ ਤਾਂ ਦੂਏ ਦਿਨ ਪਤਾ ਲੱਗਿਆ।
ਵੀ ਕਿੰਨੀ ਟੈਕਨੋਲੋਜੀ ਹੈ ਨਾ ਡੈਡੀ ਨੇ ਬਣਾ ਲਈ।
ਬਹੁਤ ਟੈਕਨੋਲੋਜੀ ਆ ਵੀ, ਬਹੁਤ ਟੈਕਨੋਲੋਜੀ। ਡਾਕਟਰ ਜੇ ਬਹੁਤ ਵਧੀਆ ਡਾਕਟਰ ਨੇ ਤਾਂ ਇਹ ਡਾਕਟਰ ਗੋਡੇ ਵਾਲੇ ਦਾ ਬਹੁਤ ਵਧੀਆ ਨੇ, ਬਹੁਤ ਆਪਰੇਸ਼ਨ ਕਰਦੇ ਨੇ, ਬਹੁਤ ਸਕਸੈਸਫੁਲ ਆਪਰੇਸ਼ਨ ਨੇ।
ਮੈਡੀਕਲ 'ਚ ਬਾਹਲੀ ਬਾਹਰ ਵੀ ਕਈ ਢੂਹੀ ਦੇ ਆਪਰੇਸ਼ਨਾਂ ਦੀਆਂ ਨਹੀਂ ਐਡਵਾਂਸ ਟੈਕਨੋਲੋਜੀਆਂ ਆ ਗਈਆਂ, ਸਿੱਧੀ ਕਰਨ ਨੂੰ ਢੂਹੀ, ਬਹੁਤ ਕੁਛ ਹੋਣ ਲੱਗ ਗਿਆ।
ਹੂੰ ਰਵੀ।
ਨੀਂਦ ਆਈ ਡੈਡੀ?
ਹਾਂ, ਰਾਤ ਆਈ ਸਾਢੇ ਬਾਰਾਂ ਵਜੇ ਨੀਂਦ।
ਮੰਮੀ ਤੋਂ ਪੁੱਛਣਾ ਚਾਹੀਦਾ, ਮੰਮੀ ਨੀਂਦ ਆਈ?
ਮੰਮੀ ਨੂੰ ਤਾਂ ਆਉਂਦੀ ਰਾਤ ਨੂੰ ਵੀ ਨੀ ਸੌਂਦੇ ਹੋਣੇ ਨਾ ਸੱਤੇ।
ਹੈਂ
ਜਿਹੜੀ ਆਉਂਦੀ ਉਹ ਵੀ ਅਡਾਈ ਪਈ ਆ।
ਉਹ ਫਿਰ ਬੰਦੇ ਨੂੰ ਪਾਸਾ ਲੈਣਾ ਡੈਡੀ ਨੂੰ ਹੁੰਦਾ ਵੀ ਲੱਤ ਕਰ ਲਾ।
ਬਸ ਮੈਂ ਤੈਨੂੰ ਕਹਿੰਦੀ ਆ ਵੀ ਪਾਸਾ ਦੇ ਕੇ ਲੱਤ ਉਹ ਕਰਕੇ ਪਰੇ ਜਦੋਂ ਨੂੰ ਬੈੱਡ ਤੇ ਆਉਂਦੀ ਆ, ਦਰਸ਼ਨ ਹੱਡੀ ਖਿਸਕ ਗਈ।
ਰਵੀ, ਜਿਹੜੇ ਜਿਹੜੇ ਸਾਡੇ ਮਿਲਟਰੀ ਦੇ ਨੇ ਗੋਡੇ, ਉਹ ਥੋੜ੍ਹੇ ਜਿਹੇ ਸਸਤੇ ਨੇ, ਸੱਠ ਹਜ਼ਾਰ ਰੁਪਈਆ ਦੇ ਕੇ
ਹਾਂਜੀ। ਅੱਛਾ।
ਵਧੀਆ ਕੁਆਲਿਟੀ ਦੇ ਪੈਂਦੇ ਨੇ।
ਅੱਛਾ, ਵੀ ਜਿਹੜੇ ਮਿਲਟਰੀ ਦੇ ਸਟੈਂਡਰਡ ਤੁਹਾਨੂੰ ਪਵਾਉਣੇ ਸੀ ਉਹ ਥੋੜ੍ਹੇ ਕੁਆਲਿਟੀ ਦਾ ਫਰਕ ਹੋਣਾ, ਤੁਸੀਂ ਐਕਸਟਰਾ ਪੈਸੇ ਦੇ ਦਿੱਤੇ ਵੀ ਗੋਡ ਉਹ ਗੋਡਿਆਂ ਦਾ ਪ੍ਰਾਈਸ ਹੈ ਸਿਰਫ।
ਹਾਂ, ਸੱਠ ਹਜ਼ਾਰ। ਸਾਨੂੰ ਫੋਰਟਿਸ ਤੋਂ ਬਕਾਇਦਾ ਰਸੀਦ ਮਿਲਦੀ ਆ ਮੋਹਰ ਲਾ ਕੇ ਪੈਡ 'ਤੇ ਵੀ ਅਸੀਂ ਇਹ ਪੈਸੇ ਲਏ ਨੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜੇ ਤੁਸੀਂ ਪਾਉਣਾ ਚੂਲਾ ਤਾਂ ਪੰਜਾਹ ਹਜ਼ਾਰ ਦਾ ਚੂਲਾ ਪੈਂਦਾ ਇੱਕ।
ਅੱਛਾ ਜੀ।
ਫਿਰ ਜੇ ਚੂਲਾ ਰੋਜ਼ ਰੋਜ਼ ਤਾਂ ਪੈਂਦੇ ਨਹੀਂ, ਸੱਤਰ ਦਾ ਇੱਕ ਲੱਖ ਪੰਜ ਹਜ਼ਾਰ ਦਾ।
ਹੂੰ। ਹੂੰ।
ਫਿਰ ਤੁਹਾਨੂੰ ਪਚਵੰਜਾ ਹਜ਼ਾਰ ਕੋਲੋਂ ਦੇਵੋਗੇ ਹਜ਼ਾਰ, ਫਿਰ ਤੁਹਾਨੂੰ ਲਿਖ ਕੇ ਦੇਣਾ ਪੈਂਦਾ ਵੀ ਮੈਂ ਆਪਣੀ ਮਰਜ਼ੀ ਨਾਲ ਪਵਾ ਰਿਹਾ, ਧੱਕੇ ਨਾਲ ਨਹੀਂ।
ਹਾਂਜੀ। ਅੱਛਾ।
ਫਿਰ ਇਹ ਤੁਹਾਨੂੰ ਜਦੀ ਇੱਕ ਲੈਟਰ ਦੇਣਗੇ ਮੋਹਰ ਲਾ ਕੇ, ਸ਼ਾਇਦ ਉਹ ਨੈੱਟ 'ਤੇ ਵੀ ਚੜ੍ਹਦੇ ਹੋਣਗੇ ਵੀ ਕੋਈ ਇਤਰਾਜ਼ ਨਾ ਕਰੇ।
ਅੱਛਾ ਜੀ। ਹੂੰ ਹੂੰ।
ਉਹ ਤਾਂ ਲਿਖਾਉਂਦੇ ਹੁੰਦੇ ਨੇ ਰਵੀ, ਕਿਉਂਕਿ ਉਹਨਾਂ ਦੀ ਭਰਪਾਈ ਅਸੀਂ ਖੁਦ ਕਰਨੀ ਹੁੰਦੀ ਆ।
ਹੂੰ ਹੂੰ।
ਉਧਰੋਂ ਜਿਹੜਾ ਏਸੀਐਚ ਚੋਂ ਇਲਾਜ ਹੁੰਦਾ, ਉਹਨਾਂ ਨੇ ਉਹ ਪੈਸੇ ਨਹੀਂ ਆਪਾਂ ਨੂੰ ਦੇਣੇ ਹੈਗੇ, ਬਾਕੀ ਸਾਰੇ ਆਪਰੇਸ਼ਨ ਤੇ ਦੇਣਗੇ।
ਹਾਂਜੀ। ਉਹਨਾਂ ਨੇ ਨਹੀਂ ਕਰਨੇ।
ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਦੂਜੇ ਪਵਾਉਣੇ ਨੇ ਉਹ ਪਵਾ ਸਕਦੇ।
ਹੂੰ। ਉਹ ਵੀ ਗੋਡਿਆਂ ਦੇ ਪੈਸੇ ਵੀ ਉਹਨਾਂ ਨੇ ਦੇਣੇ ਨੇ, ਪਰ ਮਹਿੰਗੇ ਗੋਡਿਆਂ ਦੇ ਨਹੀਂ ਦੇਣੇ।
ਹੁਣ ਮੈਂ ਕਹਿੰਦੇ ਨਹੀਂ
ਉਹ ਮਹਿੰਗੇ ਦਾ ਆਪਾਂ ਨੇ ਇਵੇਂ ਅੱਖਾਂ ਦਾ, ਇਵੇਂ ਇਵੇਂ ਅੱਖਾਂ ਦਾ ਅੱਖਾਂ ਦਾ ਸਾਨੂੰ ਸੋਲਾਂ ਹਜ਼ਾਰ ਤੱਕ ਹੌਲਦਾਰ ਤੱਕ ਦੱਸਦਾ ਵੀ ਪੈਂਦਾ
ਅੱਛਾ ਜੀ, ਹਰੇਕ ਚੀਜ਼ ਦਾ ਐਵੇਂ ਹੋਊਗਾ।
ਲੈ
ਅੱਛਾ ਜੀ।
ਲਾਈਨ 'ਚ। ਉਹ ਸਾਲਾ ਚੁੱਭਦਾ ਰਹਿੰਦਾ, ਮੋਟਾ ਹੁੰਦਾ।
ਅੱਛਾ।
ਜੇ ਅਸੀਂ ਦਸ ਹਜ਼ਾਰ ਦੇ ਕੇ ਛੱਬੀ ਹਜ਼ਾਰ ਵਾਲਾ ਪਾ ਲਈਏ,
ਹੂੰ ਹੂੰ।
ਹੁਣ ਤਾਂ ਸਕੂਲ ਗਿਆ।
ਉਹ ਆਪਾਂ ਨੂੰ ਰਸੀਦ ਦਿੰਦੇ ਨੇ
ਹਾਂਜੀ, ਸਕੂਲ ਗਏ।
ਅੱਛਾ ਜੀ।
ਵੀ ਅਸੀਂ ਜੀ ਰਸੀਦ ਲਈ ਆ ਇਹ।
ਹੂੰ ਹੂੰ।
ਹਾਂ, ਤੇਰੀ ਮੰਮੀ ਦੇ ਵੀ ਸਾਈਨ ਕਰੇ ਨੇ ਮੇਰੇ ਵੀ ਜੇ ਗੋਡੇ ਚੜਾਉਂਦੇ ਚੜਾਉਂਦੇ ਤੁਹਾਡਾ ਡੈਡੀ ਕੂਚ ਜਾਨੋਂ ਕਰ ਗਿਆ,
ਅੱਛਾ।
ਮੈਂ ਜ਼ਿੰਮੇਵਾਰ ਹਾਂ।
ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਕਰਾਉਂਦੇ ਨੇ ਵੀ ਸਾਈਨ?
ਕਰਾਉਣੇ ਕਰਦੇ ਆ,
ਸਰਾ ਸਾਈਨ ਕੀਤੇ
ਸਾਈਨ ਕਰਾਉਂਦੇ ਨੇ ਆਪਰੇਸ਼ਨ
ਕਰਾਉਂਦੇ ਆ।
ਗੋਡਿਆਂ ਵਾਲੇ ਤੇ ਵੀ?
ਤੇ ਲੈ ਸਾਰਿਆਂ ਤੇ।
ਹੋਰ।
ਚਾਚੇ ਦੇ ਵੀ ਮੈਂ ਕਰੇ ਸੀਗੇ।
ਹਾਂ,
ਵਧੀਆ।
ਹਾਂ
ਸ- ਸਭ ਦੇ ਕਰਾਉਂਦੇ ਆ, ਚਾਹੇ ਛੋਟਾ
ਪਹਿਲਾਂ ਹੀ ਡਰਾ ਦਿੰਦੇ ਨੇ ਬੰਦੇ ਨੂੰ।
ਹਾਂ
ਮੋਟਾ ਆਪਰੇਸ਼ਨ ਆ ਤਾਂ ਵੀ ਕਰਾਉਂਦੇ ਆ ਤਾਂ।
ਦਰਸ਼ਨ ਚੱਕ ਕੇ ਕਰੀ ਅੱਗੇ ਹੋ ਜਾ। ਹਾਂ।
ਡੈਡੀ ਨੇ ਠੀਕ ਹੋ ਜਾਣਾ, ਮੇਰੀ ਟੂਈ ਖਰਾਬ ਹੋ ਜਾਣੀ।
ਰੱਖਾਂ।
ਦੇ ਦੀ ਉਹਨਾਂ ਨੂੰ ਬਸ ਪੈਰ ਤੇ ਕਿਸੇ।
ਨੌ, ਛੱਡ ਦੋ, ਦਸ, ਛੱਡ। ਚਲੋ ਅੰਕਲ, ਲੱਤ।
ਡੈਡੀ ਦੀ ਇੱਕ ਵਾਰ ਮੈਡਮ ਨੇ ਆ ਕੇ ਐਕਸਰਸਾਈਜ਼ ਕਰਾਤੀ, ਹੁਣ ਗੋਡੇ ਦੁਖਣ ਲੱਗ ਗਏ। ਥੱਲੇ ਤੋਰਿਆ, ਵਾਸ਼ਰੂਮ ਵੀ ਜਾਏ, ਹੁਣ ਉਹ ਕਹਿੰਦੇ ਆਪ ਹੀ ਵਾਸ਼ਰੂਮ ਜਾਣਾ ਵਾ, ਬੰਦਾ ਬੁਲਾ ਲਿਓ ਇੱਧਰ ਦੀ।
ਹਾਂ, ਵੀ ਔਖੇ ਹੋ ਗਏ ਬਹੁਤ।
ਹੁਣ ਆਈਸ ਪੈਕ ਰੱਖੇ ਹੋਏ ਨੇ ਡੈਡੀ ਦੇ ਲੱਤਾਂ ਤੇ।
ਰਵੀ ਆਲਾ ਕਹਿੰਦਾ ਬਸ ਕੁਛ ਨਹੀਂ, ਉੱਥੇ ਗੋ- ਜਾਣਾ ਗੋਡੇ ਪਵਾ ਲਓ, ਐਕਸਰਸਾਈਜ਼ ਕਰਾਉਂਦੇ ਨੇ, ਜਦੀ ਫਿਰ ਠੀਕ ਹੋ ਜਾਂਦਾ। ਬੜੇ ਬੜਾ ਦਰਦ ਆ।
ਦਰਦ ਵਾਲੀ ਚੀਜ਼ ਨਹੀਂ ਕੋਈ ਦੱਸਦਾ ਡੈਡੀ ਕਹਿੰਦਾ, ਦਰਦ ਵਾਲੀ ਚੀਜ਼ ਕਿਸੇ ਨੇ ਦੱਸੀ ਨਹੀਂ ਹੈਗੀ।
ਕਾਹਨੂੰ ਡਰਾਉਂਦੇ ਹੋ ਸਾਰਿਆਂ ਨੂੰ?
ਦਸ ਵਾਰੀ ਦੱਸੀ ਇਹ ਹਰਦੀਪ ਨੂੰ ਇੱਕ ਪਤਾ।
ਡੈਡੀ ਉਹ ਵੀ ਘੱਟ ਸਹਿੰਦੇ ਨੇ ਤੇਰੇ।
ਨਹੀਂ, ਉਹ ਆਪਣੇ ਉਹਨਾਂ ਨੇ ਗੁਆਂਢਣ ਨੇ ਪਵਾਈ ਆ ਨਾ ਉਹਨਾਂ ਦੇ ਕਮਲ ਭੈਣ ਜੀ ਉਹਨਾਂ ਨੇ, ਉਹ ਡੈਡੀ ਨੇ ਉਹਨਾਂ ਨੂੰ ਦੇਖ ਕੇ ਹੌਸਲਾ ਕੀਤਾ ਨਾ ਵੀ ਇਹ ਲੇਡੀਜ਼ ਹੋ ਕੇ
ਹਾਂ ਹਾਂ
ਨਹੀਂ, ਲੇਡੀਜ਼ ਜ਼ਿਆਦਾ ਦਰਦ ਸਹਿ ਲੈਂਦੀਆਂ ਨੇ ਬੰਦੇ ਨਾਲੋਂ।
ਪਵਾਏ।
ਲੇਡੀਜ਼ ਦੀ ਕਪੈਸਿਟੀ ਵੱਧ ਹੁੰਦੀ ਹੈ ਇਹੋ ਜਿਹੇ ਸੱਟਾਂ ਸੁੱਟਾਂ ਵਾਲੀ ਦਰਦ ਸਹਿਣ ਦੀ।
ਹਾਂ, ਬਹੁਤ ਫਰਕ ਆ।
ਬੰਦੇ ਨੇ ਕਦੇ ਸਿਹਾ ਨਹੀਂ ਹੁੰਦਾ ਬਸ।
ਕਿਉਂਕਿ ਹੁਣ ਉਹਨਾਂ ਨੇ ਪਹਿਲਾਂ ਡਿਲੀਵਰੀਆਂ ਵੀ ਨਾ ਕਰੀਆਂ ਹੋਈਆਂ, ਉਹ ਝੱਲੀਆਂ ਹੋਈਆਂ ਨੇ।
ਹਮ, ਹਾਂ, ਬਹੁਤ ਫਰਕ ਆ।
ਡੈਡੀ ਦਾ ਆਈਸ ਪੈਕ ਉਹਨੇ ਕਿਹਾ ਵੀ ਸਾਰੇ ਦਸ ਦਸ ਮਿੰਟ ਸਾਰੀਆਂ ਲੱਤਾਂ ਤੇ ਰੱਖਣੇ ਆ ਮੰਮੀ।
ਡੈਡੀ ਤਾਂ ਬਾਹਲੇ ਬਾਹਲੇ ਲਿੱਦੜ ਨੇ, ਬੜੇ ਦੇਸ਼ ਦੇ ਸਿਪਾਹੀ। ਉਹ ਹੋ ਗਿਆ ਦੇਸ਼ ਦੇ ਸਿਪਾਹੀ, ਖਿੱਚ ਕੇ ਟੋਪੀ ਲਾਈ। ਹਮ, ਮੈਂ ਨਹੀਂ ਸੋਚਿਆ ਵੀ ਇੰਨੇ ਲਿੱਦ ਹੋਣਗੇ ਨਾ।
ਜੋ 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 ਦੁੱਖ ਜਾਣੇ, ਜਿਸ ਦੁੱਖ ਲੱਗਿਆ ਸੋਈ
ਜਿਸ ਤਨ ਲੱਗ ਗਿਆ ਸੋਈ ਤਨ
ਸੋਈ
ਜੇ
ਸੋਈ ਤਾਂ
ਜਾਣੇ।
ਤਾਂ ਜਾਣੇ।
ਜਾਣੇ, ਬਾਕੀ ਨੂੰ ਗੱਲਾਂ ਨੇ।
ਅਸੀਂ ਤਾਂ ਕੱਟੇ ਹੋਏ ਨੇ ਜੀ ਬਹੁਤ।
ਦੂਜਿਆਂ ਨੂੰ ਵੀ ਡੈਡੀ ਫਿਰ ਸਮਝਿਆ ਕਰੋ, ਦੂਜਿਆਂ ਨੂੰ ਵੀ ਐਂ ਸਮਝਿਆ ਕਰੋ।
ਹੈਂ।
ਤੁਸੀਂ ਕਹਿੰਦੇ ਨਾ ਇਹਦੇ ਨਾਲ ਕੀ ਹੁੰਦਾ ਸਾਰਾ, ਇਹਨੂੰ ਐਂ ਚੱਕ ਕੇ ਮਾਰੋ।
ਹਾਂ, ਸਾਡਾ ਵੱਢਿਆ ਜਾਊ ਫਿਰ ਕੀ ਹੁੰਦਾ।
ਨਹੀਂ ਵੀ ਔਖਾ ਤਾਂ ਹੈ,
ਹੁਣ ਵੱਡੇ ਹੋਏ ਨੇ, ਦੇਖੋ ਕਿੰਨਾ ਔਖਾ।
ਆਏ ਹਾਏ,
ਔਖਾ ਤਾਂ ਹੈ।
ਹੁਣ ਦਰਦ ਬਹੁਤ ਹੋਊਗਾ ਘੰਟਾ।
ਰਵੀ ਚਾਰੇ ਪਾਸੇ ਗੋਡੇ ਚਿਲੂ ਚਿਲੂ ਕਰਦੇ ਨੇ।
ਹੁਣ ਤਾਂ ਬਹੁਤ ਹੋਊਗਾ ਸੌਣ ਲੱਗੇ।
ਹਾਸਾ ਵੀ ਆਈ, ਪਰ ਮੈਨੂੰ ਪਤਾ ਬਹੁਤ ਦਰਦ ਹੋ ਰਿਹਾ ਹੁਣ।
ਹਾਂ,
ਹਾਂ,
ਅੱਜ ਮੈਂ ਫੇਰ ਪਤਾ ਨਹੀਂ ਕਿਵੇਂ ਪੋਚੇ ਤੇ ਫੇਰ ਮੇਰਾ ਆਹੀ ਪੈਰ ਸਲਿੱਪ ਹੁੰਦਾ
ਬਸ ਓਏ ਬਾਬਾ, ਬਚ ਕੇ ਰਿਹਾ ਕਰੋ।
ਧਿਆਨ ਨਾਲ ਰਵੀ।
ਆਉਂਦਾ ਸੀ। ਹੁਣ ਜਦ ਮੈਂ ਆਉਂਦਾ ਸੀ ਉਹ ਕੁਛ ਡੁੱਲ ਗਿਆ ਸੀ ਪਤਾ ਨਹੀਂ ਉੱਥੇ ਤੇ ਫੇਰ ਪੈਰ ਸਲਿੱਪ ਹੋ ਗਿਆ, ਗੋਡੇ ਦੇ ਮਗਰ ਹੀ ਹੋਇਆ। ਆਹ ਦੇਖ ਕੇ ਆਹ ਦੇਖ ਕੇ ਤਾਂ ਹੁਣ ਮੈਨੂੰ ਵੀ ਡਰ ਲੱਗਦਾ।
ਗੋਡਿਆਂ ਦੇ ਪਤਾ ਨੀ ਕੀ ਮਗਰ ਪਿਆ ਹੋਇਆ ਆਪਣੇ ਦੇ।
ਮੈਂ ਵੀ ਮੈਂ ਸੋਚਦਾ ਵੀ ਕੋਈ ਕਰਾਂ ਗੋਡੇ ਦਾ ਪਹਿਲਾਂ ਹੀ ਠੀਕ ਹੋ ਜਾਏ।
ਆਪਣਾ ਨਾਮ ਪਹਿਲਾਂ ਹੀ ਠੀਕ ਕਰਾਓ ਭਾਈ, ਬਹੁਤ ਔਖਾ।
ਹਾਂ, ਪਹਿਲਾਂ ਚਾਹੀਦੇ ਆ।
ਹਾਂ, ਪਤਾ ਮੈਨੂੰ।
ਬਸ ਆਇਆ ਮੰਮੀ ਕਹਿੰਦੇ ਮੈਂ ਹੀ ਦਿੰਦੀ ਆ, ਤੁਹਾਤੋਂ ਨਹੀਂ ਬਹਿ ਜਾਣਾ, ਮੈਨੂੰ ਸਾਹ ਆ।
ਉਹ ਚੱਕ ਕੇ ਚੱਕ ਕੇ
ਉੱਠੋ ਤੁਸੀਂ ਇਧਰੋਂ। ਹਰਦੀਪ ਮਾਰੇ ਮਾੜੇ ਦਾ ਹੱਥ ਚੱਕ ਦੇ ਉੱਤੇ ਨੂੰ।
ਉਹ ਚੱਕ ਕੇ
ਇੱਥੇ ਸਰਾਣਾ ਲਾਣਾ, ਇੱਧਰ ਇੱਧਰ ਨੂੰ ਕਰਾਂ ਬਾਹਰ ਚੱਕ ਕੇ।
ਚੱਕ ਕੇ ਬਾਹਰ ਤੋਂ ਚੱਕ ਕੇ ਉਹ ਬੈੱਡ ਤੋਂ ਬਾਹਰ ਕੱਢਣੀ।
ਤੁਹਾਨੂੰ ਸਿਖਾਉਂਦੀ ਇੱਥੋਂ ਬਾਹਰ ਜੀ, ਇੱਥੋਂ।
ਅੱਛਾ ਲੱਕ ਨੂੰ ਹੱਥ ਬਾਹਰ ਹੋ ਗਿਆ।
ਮੈਂ ਆਉਣਾ ਇੱਕ ਮਿੰਟ।
ਐਵੇਂ।
ਉਹਨਾਂ ਦੀ ਡਿਊਟੀ ਆ,
ਵਾਹ।
ਉਹਨਾਂ ਨੇ ਤਾਂ ਕਰਾ ਕੇ ਚਲੇ ਜਾਣਾ।
ਹੂੰ।
ਆਏਂ ਕਹੂ ਬੰਦਾ ਭਲਵਾਨ ਦੀਆਂ ਲੱਤਾਂ ਨੇ।
ਹੈਂ?
ਹੂੰ, ਸੁੱਜੀਆਂ ਪਈਆਂ ਨੇ।
ਕੱਲ ਭਲਵਾਨ ਦੀਆਂ ਲੱਤਾਂ ਸੀ, ਅੱਜ ਕਬੱਡੀ ਪਲੇਅਰ ਦੀਆਂ ਬਣ ਗਈਆਂ।
ਸੁੱਜੀਆਂ। ਹਾਂ,
ਕੱਲ੍ਹ ਨੂੰ ਫੇਰ ਹੋਰ ਕਰ ਜਾ।
ਤੇ ਕੱਲ੍ਹ ਨੂੰ ਫੇਰ ਉਹੀ ਹੋ ਜਾਣੀਆਂ ਨੇ।
ਚੱਲ ਜੇ ਉਹ ਨਹੀਂ ਮੋਟੀਆਂ ਲੱਤਾਂ ਹੁੰਦੀਆਂ ਆਪਣੀਆਂ ਬਾਹਰ, ਲੱਤਾਂ ਤਾਂ ਹੋ ਗਈਆਂ ਮੋਟੀਆਂ।
ਇਹ ਜਦੋਂ ਸੋਜ ਉਤਰ ਗਿਆ ਫੇਰ ਇਹ ਠੀਕ ਹੈ।
ਐ ਸੋਚਾ ਹਟ ਜਾਂਦਾ।
ਆਇਆ ਦਰਦ ਵੀ ਹਟ ਜਾਂਦਾ।
ਹੂੰ।
ਟੇਢੇ ਹੋਣ ਨਾਲੋਂ ਸਿੱਧੀਆਂ ਵਾਲੀਆਂ ਪਾੜਦੀਆਂ ਨੇ। ਦੇਖ ਲਓ ਗਗਨ ਕਿੰਨਾ ਔਖਾ।
ਔਖਾ ਹੀ ਆ ਨਾ, ਪਾਸਾ ਦਵਾਉਣਾ ਵੀ ਔਖਾ।
ਬਾਏ Bye bye.
ਜਾਓ।
ਚਲੋ ਅਸੀਂ ਚੱਲਦੇ ਹਾਂ ਫਿਰ, ਤੁਸੀਂ ਵੀ ਰੈਸਟ ਕਰੋ। ਉਹ ਥੱਲੇ ਵਾਲੀ ਸਿਕਿਉਰਿਟੀ ਵਾਲੀ ਆਂਟੀ ਵੀ ਨਾ ਗਾਲਾਂ ਕੱਢੇ ਸਾਨੂੰ।
ਉਹ ਵੀ ਵਿਚਾਰੀ ਕਹਿੰਦੀ ਉਹ ਆਏ ਨਹੀਂ।
ਅੱਛਾ ਜੀ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਦੋਰਾਹੇ ਦੇ ਕੋਲ ਬੇਗੋ ਵਾਲਾ।
ਬੇਗੋ, ਹਾਂਜੀ ਹਾਂਜੀ, ਠੀਕ ਹੈ।
ਹਾਂ ਹਾਂ,
ਸਾਨੂੰ ਨਾ ਇਸ ਜਦੋਂ ਅਸੀਂ ਪੜ੍ਹਦੇ ਸੀਗੇ ਪੰਜਵੀਂ ਛੇਵੀਂ, ਸਾਨੂੰ ਬੇਗੋਵਾਲ ਦੀ ਮੈਡਮ ਇੰਗਲਿਸ਼ ਪੜ੍ਹਾਉਂਦੀ ਸੀ, ਸਰਬਜੀਤ ਭੱਟੀ ਮੈਡਮ। ਹਾਂਜੀ, ਸਰਬਜੀਤ ਸਰਬਜੀਤ ਭੱਟੀ।
ਸਰਬਜੀਤ ਭੱਟੀ। ਹਾਂ, ਸਾਡਾ ਜਿਹੜਾ ਪਿੰਡ ਹੈ ਇਹ ਸਾਰੀ ਮਾਂਗਟਾਂ ਦੇ ਨੇ।
ਠੀਕ ਹੈ ਜੀ।
ਇਹ ਜਦ ਲੜਕੀ ਦੀ ਸ਼ਾਦੀ ਹੋ ਜਾਂਦੀ ਆ, ਫਿਰ ਉਹਦਾ ਗੋਤ ਸਹੁਰੇ ਵਾਲਾ ਸਸੁਰਾਲ ਵਾਲਾ ਚਲਿਆ ਜਾਂਦਾ।
ਹਾਂਜੀ ਹਾਂਜੀ। ਸਹੁਰਿਆਂ ਵਾਲਾ, ਹਾਂਜੀ ਹਾਂਜੀ ਹਾਂਜੀ
ਉਹ ਤਾਂ ਸਾਤੋਂ ਵੀ ਉਮਰ 'ਚ ਵੱਡੇ ਹੋਣੇ ਨੇ।
ਹਾਂਜੀ। ਵੱਡੇ ਹੋਣਗੇ, ਉਹ ਉਹ ਛੋਟੇ ਛੋਟੇ ਪੜ੍ਹ ਲਏ ਸੀ ਜਾਂ ਬਜ਼ੁਰਗ ਹੋ ਗਏ ਤਾਂ ਹਾਂਜੀ, ਉਹ ਤਾਂ ਪਰਮਾਤਮਾ ਨੂੰ ਪਤਾ ਹੀ ਹੁਣ।
ਹਾਂ, ਜਾਂ ਤਾਂ ਉਹ ਰਿਟਾਇਰ ਹੋ ਗਏ ਹੋਣਗੇ, ਹਾਂ, ਜਾਂ ਬਜ਼ੁਰਗ ਹੋ ਗਏ ਹੋਣਗੇ।
ਹਾਂ,
ਮੈਂ ਵੀ ਪਿੰਡੋਂ ਕਿਸੇ ਸਿਆਣੇ ਬੰਦੇ ਨੂੰ ਪੁੱਛੋ ਵੀ ਆਪਣੇ ਪਿੰਡ ਦੀ ਲੜਕੀ ਸੀਗੀ ਜਿਹੜੀ ਭੱਟੀ ਟਾਈਟਲ ਵਾਲਿਆਂ ਦੀ ਵਿਆਹੀ ਆ, ਕਿਹਨਾਂ ਦੀ ਸੀਗੀ?
ਠੀਕ ਹੈ ਜੀ। ਹਾਂਜੀ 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 ਹਾਂਜੀ
ਫੇਰ ਕਿਤੇ ਜੇ ਆਏ ਗਏ ਮੈਂ ਦੱਸ ਸਕਦਾ ਵੀ ਮੈਨੂੰ ਜਸਵੀਰ ਸਿੰਘ ਤੁਹਾਡਾ ਪੜ੍ਹਿਆ ਹੋਇਆ।
ਹਾਂਜੀ।
ਜੇ ਉਹਨਾਂ ਨੇ ਕਹਿਤਾ ਵੀ ਪੜ੍ਹਦਾ ਘੱਟ ਸੀਗਾ, ਸ਼ਰਾਰਤੀ ਜ਼ਿਆਦਾ ਸੀ।
ਮੈਨੂੰ ਮੈਡਮ ਪਿਆਰ ਬਹੁਤ ਕਰਦੀ ਸੀ, ਮੈਨੂੰ ਪਿਆਰ ਮੈਡਮ ਪਿਆਰ ਬਹੁਤ ਕਰਦੀ ਸੀ।
ਹੈਂ ਜਸਵੀਰ ਤੂੰ ਹੈ ਹੀ ਬਹੁਤ ਪਿਆਰਾ।
ਮੈਨੂੰ ਪੜ੍ਹਾਉਂਦੀ ਆਦੀ ਕੁਰਸੀ ਲੱਗ ਗਈ ਸੀ, ਬਿਲਕੁਲ ਮੈਨੂੰ ਪੜ੍ਹਾਉਂਦੀ ਆਦੀ ਕੁਰਸੀ ਲੱਗ ਗਈ ਸੀ, ਸਭ ਤੋਂ ਕੋਲੇ ਨਜ਼ਦੀਕ ਮੈਨੂੰ ਪੜ੍ਹਾਉਂਦੀ ਸੀ ਮੈਡਮ, ਬਹੁਤ ਸਿਆਣੀ ਮੈਡਮ ਸੀ।
ਹੈਂ ਹਾਂ, ਪਤਾ ਕਿਉਂ? ਕਿਉਂ ਪਤਾ ਕਿਉਂ? ਉਹਨੂੰ ਪਤਾ ਸੀਗਾ ਵੀ ਇੱਕ ਦਿਨ ਮੇਰੇ ਭਤੀਜਾ, ਅਸੀਂ ਭਤੀਜੇ ਹੀ ਲੱਗੇ ਉਹਨਾਂ ਦੇ, ਵੀ ਭਤੀਜੇ ਨੂੰ ਮਿਲੂਗਾ, ਜੇ ਮੈਂ ਨਾ ਬਿਠਾਇਆ ਮੇਰੀ ਸ਼ਿਕਾਇਤ ਕਰੂਗਾ।
ਅੱਛਾ ਜੀ।
ਹੈਂ ਹਾਂ ਹਾਂ, ਨਹੀਂ ਬਹੁਤ ਵਧੀਆ ਨੇ ਸਾਡੇ ਪਿੰਡ ਦੀਆਂ ਜਿੰਨੀਆਂ ਲੜਕੀਆਂ ਨੇ ਬਹੁਤ ਹੀ ਵਧੀਆ ਨੇ, ਬਹੂਆਂ ਵੀ ਬਹੁਤ ਵਧੀਆ ਨੇ, ਪੜ੍ਹੀਆਂ ਲਿਖੀਆਂ ਨੇ ਸਭ।
ਨਹੀਂ, ਬਹੁਤ ਵਧੀਆ ਮੈਡਮ, ਬਹੁਤ ਪਿਆਰ ਕਰਦੀ ਸੀ ਮੈਡਮ, ਬਹੁਤ ਮੈਡਮ ਪਿਆਰ ਕਰਦੀ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਸਾਡੇ ਬਾਰਾਂ ਤੇਰਾਂ ਚੌਦਾਂ ਪਿੰਡ ਇਕੱਠੀ ਮੰਗਟਾਂ ਦੇ।
ਠੀਕ ਹੈ।
ਠੀਕ ਹੈ ਜੀ।
ਹਾਂ, ਤੁਹਾਡੇ ਚੀਮੇ ਸਾਡੇ ਪੈਲ ਵੱਲ ਨੂੰ ਚਲੇ ਜਾਂਦੇ ਨੇ, ਚੀਮਾ ਕਲੌਦੀ, ਇਹ ਚੀਮੇ ਗੋਤ ਇੱਧਰ ਸਾਡੇ ਬਹੁਤ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂ,
ਤੇ ਜੀ ਆਪਾਂ ਸੀਗੇ ਹਸਪੀਟਲ ਦੇ ਵਿੱਚ ਤੇ ਜਾਨੂੰ ਹੋਰ ਵੀਰ ਜੀ ਆ ਗਏ, ਇੱਕ ਉਹਨਾਂ ਦਾ ਵੀ ਗੋਡਾ ਬਦਲਣ ਵਾਲਾ ਬੇਟਾ ਜੀ ਆ ਨਾਲ ਉਹਨਾਂ ਦੇ, ਤੇ ਉਹ ਦੇਖਦੇ ਨੇ ਆਪਣੀ ਵੀਡੀਓ।
ਇਹ
ਵੈਸੇ ਹੈਗੇ ਆਪਾਂ ਤੋਂ ਦੂਜੇ ਏਰੀਏ ਦੇ, ਹੁਣ ਆਪਾਂ ਪੁੱਛ ਲੈਂਦੇ ਹਾਂ ਕਿੱਥੋਂ ਕਿੱਥੋਂ ਨੇ।
ਅੱਛਾ ਵੀਰ, ਤੁਸੀਂ ਇਹ ਦੱਸੋ ਵੀ ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸਰਦਾਰ ਜਸਵੀਰ ਸਿੰਘ ਢੀਂਡਸਾ ਜੀ।
ਢੀਂਡਸਾ, ਢੀਂਡਸਾ ਟਾਈਟਲ ਆ।
ਹਾਂਜੀ, ਗੋਤ ਆ ਜੀ, ਗੋਤ, ਹਾਂਜੀ।
ਕਿਹੜਾ ਜ਼ਿਲ੍ਹਾ, ਕਿਹੜਾ ਪਿੰਡ, ਕਿਹੜਾ?
ਜ਼ਿਲ੍ਹਾ ਬਰਨਾਲਾ ਜੀ, ਪਿੰਡ ਧਨੇਰ, ਤਹਿਸੀਲ ਬਰਨਾਲਾ ਜੀ।
ਹਾਂ, ਅੱਛਾ ਅੱਛਾ ਅੱਛਾ। ਹੁਣ ਤੁਸੀਂ ਫੋਰਟੀ ਜਾ ਗਏ, ਕਿਸ ਵਾਸਤੇ ਹੈ?
ਹਾਂ, ਫੋਰਟੀ ਹਸਪੀਟਲ ਜੀ। ਇੱਕ ਗੋਡਾ ਆਪਰੇਟ ਕਰਾਉਣ ਵਾਸਤੇ ਆਏ ਹਾਂ ਜੀ।
ਗੋਡਾ ਪੀੜ ਪਹਿਲਾਂ ਵੀ ਕਰਾਇਆ ਸੀਗਾ?
ਹਾਂਜੀ, ਪਹਿਲਾਂ ਇੱਕ ਕਰਾਇਆ ਹੋਇਆ ਜੀ ਆਪਰੇਟ।
ਅੱਛਾ ਅੱਛਾ ਅੱਛਾ।
ਹਾਂਜੀ।
ਇਹ
ਇਹ ਮੇਰੇ ਭਤੀਜਾ ਜਗਮੋਹਨ ਸਿੰਘ ਚੀਮਾ।
ਅੱਛਾ ਚੀਮਾ ਸਾਹਿਬ, ਤੁਹਾਡਾ ਕਿਹੜਾ ਪਿੰਡ ਜ਼ਿਲ੍ਹਾ?
ਸਾਡਾ ਜੀ ਲੁਧਿਆਣੇ ਆ, ਜਲੰਧਰ ਬਾਈਪਾਸ ਦੇ ਉੱਤੇ ਜੀ, ਪਿੰਡ ਬਹਾਦਰ ਕੇ।
ਅਰੇ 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 ਅਰੇ, ਤੁਸੀਂ ਤਾਂ ਕਰੋੜਪਤੀ ਹੋ ਜਿਹੜਾ ਲੁਧਿਆਣੇ ਦੇ ਜਲੰਧਰ ਬਾਈਪਾਸ ਤੇ ਆ।
ਹਾਂਜੀ ਹਾਂਜੀ। ਹਾਂਜੀ
ਅੱਛਾ ਅੱਛਾ, ਇਹ ਤੁਹਾਡੇ ਚਾਚਾ ਜੀ ਲੱਗੇ।
ਹਾਂਜੀ ਹਾਂਜੀ।
ਤੁਹਾਡੀ ਕੀ ਸਕੀਰੀ ਆ?
ਇਹ ਮੇਰੇ ਅਹ, ਮੇਰੇ ਦਾਦੀ ਇਹਨਾਂ ਦੇ ਭੂਆ ਜੀ ਨੇ।
ਅੱਛਾ, ਦਾਦੀ ਦੀ ਭੂਆ ਜੀ।
ਹਾਂਜੀ
ਅੱਛਾ, ਤੁਸੀਂ ਸਾਡੀਆਂ ਵੀਡੀਓ ਦੇਖਦੇ ਹੋ, ਤੁਸੀਂ ਆਉਂਦੀ ਸਾਰੀ ਪਛਾਣ ਲਿਆ।
ਹਾਂਜੀ, ਸਬਸਕ੍ਰਾਈਬਰ ਤੁਹਾਡੇ। ਪਛਾਣ ਲਿਆ ਜੀ।
ਤੁਸੀਂ ਇਹ ਕਹਿੰਦੇ ਸੀਗੇ ਵੀ ਖਬਰ ਨਹੀਂ ਕਿਹੜੇ ਹਸਪੀਟਲ 'ਚ ਪਵਾਇਆ।
ਹਾਂਜੀ, ਮੈਂ ਬਲੌਗ ਦੇਖਿਆ ਸੀਗਾ।
ਹਾਂ,
ਮੈਂ ਕਿਹਾ ਵੀ ਅੰਕਲ ਨੇ ਪਵਾ ਤਾਂ ਲਏ ਗੋਡੇ, ਹੁਣ ਦੋਨੇ ਪਵਾਏ ਆ ਤੇ ਪਤਾ ਨਹੀਂ ਇੱਕ ਪਵਾਇਆ ਤੇ ਹਸਪੀਟਲ ਕਿਹੜਾ ਹੈ, ਇਹ ਨਹੀਂ ਸੀ ਪਤਾ ਚੱਲਦਾ ਪਿਆ।
ਹਾਂਜੀ।
ਅਸੀਂ ਦੱਸਿਆ ਵੀ ਦੋਨੇ ਆ, ਹੁਣ ਤਾਂ ਆਪਾਂ ਵਿਹਲੇ ਆ, ਕਈ ਵਾਰੀ ਸਟਾਫ ਹੁੰਦਾ, ਡਾਕਟਰ ਆ ਜਾਂਦੇ ਨੇ, ਫਿਰ ਆਪਾਂ ਬ- ਬਣਾ ਨਹੀਂ ਸਕਦੇ,
ਹਾਂਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਇਤਰਾਜ਼ ਹੋ ਜਾਂਦਾ।
ਹਾਂਜੀ।
ਹਾਂਜੀ, ਇਹ ਤਾਂ ਹੈ।
ਹਾਂ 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 ਹਾਂ। ਅੱਛਾ, ਦੇਖ ਲਾ, ਆਉਂਦੀ ਸਾਰੀ ਪਛਾਣ ਲਿਆ।
ਹਾਂਜੀ।
ਹਾਂਜੀ।
ਜਸਵੀਰ ਸਿੰਘ, ਮੈਂ ਵੀ ਉਤਰਿਆ ਪਿਆ ਸੀਗਾ ਵੀ ਅਸੀਂ ਪੰਜ ਛੇ ਦਿਨ ਹੋ ਗਏ ਕਮਰੇ 'ਚ ਇਕੱਲੇ ਹੀ ਆ।
ਅੱਛਾ ਜੀ। ਇਕੱਲੇ ਹੀ, ਹਾਂਜੀ ਹਾਂਜੀ।
ਹੈਂ, ਮੈਂ ਇਹਨਾਂ ਨੂੰ
ਹਾਂਜੀ।
ਤੁਸੀਂ ਤੁਸੀਂ ਵੀਰ ਜੀ ਬੁਲਾ ਤੇ ਦੇਖ ਲਓ ਆਪਰੇਸ਼ਨ ਕਰਨ ਲਈ।
ਪੁੱਛਿਆ ਵੀ ਕੀ। ਹਾਂ, ਇਹ ਤਾਂ ਦੱਸਣਾ ਆਪਾਂ ਤੋਂ ਪਹਿਲਾਂ ਆਏ ਹੋਏ ਨੇ।
ਹਾਂ, ਬਹੁਤ
ਇਹਦਾ ਡਾਕਟਰ ਡਾਕਟਰ ਸਾਹਿਬ ਨੂੰ ਪੂਰੀ ਚੰਗੀ ਤਰ੍ਹਾਂ ਨਾਲ ਜਾਣਦੇ।
ਹਾਂ, ਜਾਣਦੇ, ਚੰਗੀ ਤਰ੍ਹਾਂ ਜਾਣਦੇ ਡਾਕਟਰ ਸਾਹਿਬ।
ਹਾਂਜੀ।
ਬਹੁਤ
ਪਹਿਲੇ ਸੱਜੇ ਦਾ ਪਵਾਇਆ ਸੀ ਜਾਂ ਖੱਬੇ ਦਾ?
ਮੈਂ ਪਹਿਲਾਂ ਖੱਬੇ ਦਾ ਪਾਇਆ ਸੀ, ਹੁਣ ਸੱਜੇ ਦਾ ਪਾ ਰਿਹਾ ਸੀ।
ਇਹ ਜੋ ਹੁਣ ਪੀੜ ਕਰਨ ਲੱਗ ਗਿਆ ਜਾਂ ਕੀ ਪ੍ਰੋਬਲਮ ਹੈ?
ਹਾਂ, ਤਕਲੀਫ ਕਰਦਾ ਲੱਤ ਗੋਡਾ, ਸੱਜਾ ਬੜਾ ਤਕਲੀਫ ਕਰਨ ਲੱਗ ਗਿਆ ਹੁਣ।
ਅੱਛਾ ਅੱਛਾ ਅੱਛਾ। ਜਿਵੇਂ ਵਾਹਿਗੁਰੂ ਨੇ ਸਾਡੀ ਕਿਰਪਾ ਕਰੀ ਆ, ਤੁਸੀਂ ਵੀ ਠੀਕ ਹੋ ਕੇ ਘਰ ਨੂੰ ਤੰਦਰੁਸਤ ਹੋ ਕੇ ਜਾਓ।
ਮਾਲਕ ਕਿਰਪਾ ਕਰੇ ਸਭ ਤੇ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਹਾਂਜੀ, ਤੁਸੀਂ ਵੀ
ਹਾਂ
ਤੁਸੀਂ ਵੀ ਤੰਦਰੁਸਤ ਹੋ
ਅਸੀਂ ਵੀ
ਹਾਂ ਹਾਂ
ਕੇ ਜਾਓ ਜੀ, ਤੁਹਾਡੇ ਗੋਡੇ ਦੋਨੇ ਠੀਕ ਠਾਕ ਵਧੀਆ
ਅਰਦਾਸ ਕਰਦੇ ਹਾਂ, ਤੰਦਰੁਸਤ ਹੋ ਕੇ।
ਹਾਂ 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 ਹਾਂ।
ਚੱਲਣ, ਕੰਮ ਵਧੀਆ ਕਰਨ, ਠੀਕ ਠਾਕ ਜੀ।
ਬਹੁਤ ਵਧੀਆ ਲੱਗਿਆ ਪੁੱਤਰ ਜੀ ਨੂੰ ਮਿਲ ਕੇ।
ਚਲੋ ਜੀ।